ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਚੰਡੀਗੜ੍ਹ ਦੇ ਸੈਕਟਰ 10 ਦੇ ਵਿੱਚ ਕੁਝ ਵਿਅਕਤੀਆਂ ਦੇ ਵੱਲੋਂ ਆਟੋ ਤੇ ਜਾ ਕੇ ਧਮਾਕੇ ਖੇਜ਼ ਸਮੱਗਰੀ ਇੱਕ ਘਰ ਦੇ ਵਿੱਚ ਸੁੱਟ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਬਲਾਸਟ ਹੋ ਜਾਂਦਾ ਹੈ। ਹਾਲਾਂਕਿ ਮੌਕੇ ਤੇ ਪੁਲਿਸ ਪਹੁੰਚ ਗਈ ਹੈ ਤੇ ਕਿਸੇ ਦੀ ਤਰ੍ਹਾਂ ਦੀ ਕੋਈ ਵੱਖਰੀ ਘਟਨਾ ਨਹੀਂ ਵਾਪਰੀ, ਪਰ ਤੁਹਾਨੂੰ ਸਭ ਤੋਂ ਪਹਿਲਾਂ ਤਸਵੀਰਾਂ ਵਿਖਾ ਰਹੇ ਹਾਂ, ਐਕਸਕਲੂਸਿਵ ਤਸਵੀਰਾਂ ਤੁਹਾਨੂੰ TV24 Punjab ਤੇ ਵਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਸੈਕਟਰ 10 ਚੰਡੀਗੜ੍ਹ, ਜੋ ਕਿ ਪੋਰਸ਼ ਏਰੀਆ ਮੰਨਿਆ ਜਾਂਦਾ ਹੈ ਚੰਡੀਗੜ੍ਹ ਦਾ, ਉਸ ਦੇ ਵਿੱਚ ਕੁਝ ਵਿਅਕਤੀ ਆਟੋ ਦੇ ਉੱਪਰ ਆਉਂਦੇ ਨੇ ਤੇ ਆ ਕੇ ਇੱਕ ਘਰ ਦੇ ਵਿੱਚ ਧਮਾਕੇ ਖੇਜ਼ ਸਮੱਗਰੀ ਸੱਟਦੇ ਨੇ, ਜਿਸ ਤੋਂ ਬਾਅਦ ਬਲਾਸਟ ਵੀ ਆਉਂਦਾ ਹੈ। ਤੁਸੀਂ ਤਸਵੀਰਾਂ ਵੇਖ ਰਹੇ ਹੋ, ਇਹ ਜੋ ਆਟੋ ਲੰਘ ਰਿਹਾ ਹੈ ਲਾਲ ਗੱਡੀ ਦੇ ਕੋਲੋਂ, ਇਸ ਦੇ ਵਿੱਚ ਉਹ ਵਿਅਕਤੀ ਸਨ ਜੋ ਧਮਾਕੇ ਖੇਜ਼ ਸਮੱਗਰੀ ਇੱਕ ਘਰ ਦੇ ਵਿੱਚ ਸੁੱਟਦੇ ਨੇ ਤੇ ਇਹ ਗੱਡੀ ਹੈ ਜੋ ਉਸ ਦੇ ਕੋਲ ਵੀ ਰੁਕਦੀ, ਉਸ ਦੇ ਕੋਲੋਂ ਇਹ ਵਿਅਕਤੀ ਲੰਘਦੇ ਨੇ। ਹਾਲੇ ਇਹ ਜਾਂਚ ਕੀਤੀ ਜਾ ਰਹੀ ਹੈ ਕਿ ਇਹ ਧਮਾਕੇ ਖੇਜ਼ ਸਮੱਗਰੀ ਕੀ ਸੀ। ਮੌਕੇ ਤੇ ਪੁਲਿਸ ਵੀ ਪਹੁੰਚ ਗਈ ਹੈ। ਪੁਲਿਸ ਦੇ ਵੱਡੇ ਅਧਿਕਾਰੀ ਜੋ ਕਿ ਇਸ ਮੌਕੇ ਤੇ ਪਹੁੰਚ ਗਏ ਨੇ। ਚੰਡੀਗੜ੍ਹ ਦੇ ਸੈਕਟਰ 10 ਦੀ ਇਹ ਵਾਰਦਾਤ ਦੱਸੀ ਜਾ ਰਹੀ ਹੈ ਤੇ ਮੌਕੇ ਤੇ ਹੁਣ ਪੁਲਿਸ ਦੇ ਜੋ ਵੱਡੇ ਅਫਸਰ ਨੇ, ਉਹ ਪਹੁੰਚਣੇ ਸ਼ੁਰੂ ਹੋ ਗਏ ਨੇ। ਇਹ ਆਪਣੇ ਆਪ ਵਿੱਚ ਵੱਡਾ ਮਾਮਲਾ ਹੋ ਗਿਆ ਹੈ। ਇੱਕ ਵਾਰੀ ਫਿਰ ਤੋਂ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ। ਇਹ ਸੀਸੀਟੀਵੀ ਫੁਟੇਜ TV24 ਦੇ ਕੋਲ ਐਕਸਕਲੂਸਿਵ ਫੁਟੇਜ ਆਈ ਹੈ, ਜੋ ਤੁਹਾਨੂੰ ਵਿਖਾ ਰਹੇ ਹਾਂ ਇੱਕ ਵਾਰੀ ਫਿਰ ਤੋਂ ਕਿਵੇਂ ਇੱਕ ਘਰ ਦੇ ਵਿੱਚ ਸੈਕਟਰ 10 ਦੇ ਵਿੱਚ ਇੱਕ ਆਟੋ ਤੇ ਤਿੰਨ ਵਿਅਕਤੀ ਆਉਂਦੇ ਨੇ। ਹਾਲਾਂਕਿ ਪੁਲਿਸ ਦੇ ਵੱਲੋਂ ਕਿਹਾ ਗਿਆ ਕਿ ਦੋ ਵਿਅਕਤੀ ਸਨ ਜਿਨ੍ਹਾਂ ਨੇ ਧਮਾਕੇ ਖੇਜ਼ ਸਮੱਗਰੀ ਸੁੱਟੀ ਹੈ ਇੱਕ ਘਰ ਦੇ ਵਿੱਚ, ਜਿਸ ਤੋਂ ਬਾਅਦ ਇੱਕ ਬਲਾਸਟ ਹੋ ਜਾਂਦਾ ਹੈ। ਵਧੇਰੇ ਅਪਡੇਟ ਦੇ ਲਈ ਵੇਖਦੇ ਰਹੋ TV24 news Punjab.